ਮਾਬਾ ਲਿਖਿਆ ਹੋਇਆ ਇਹ ਟਰੈਕਟਰ ਤੇ, ਐ ਕਹਿੰਦੇ ਜੈਟ ਬਲੈਕ ਬਣਾਇਆ ਹੋਇਆ। ਇਹਨੂੰ ਸਿੱਧਾ ਕਰਵਾਉਣਾ ਨੇ। ਹੈਲੋ ਵੀਰੇ, ਵੀਰੇ ਗੱਲ ਸੁਣੋ, ਇਹਨੂੰ ਇੱਕ ਵਾਰੀ ਇੱਕ ਵਾਰੀ ਇਹਨੂੰ ਵੀਰੇ ਮੇਰੀ ਮੇਰੇ ਕੋਲ ਧਿਆਨ ਦੇ, ਇੱਕ ਵਾਰੀ ਇਹਨੂੰ ਟਰੈਕਟਰ ਸਿੱਧਾ ਲਵਾ ਦੇਣਾ, ਜੇ ਫੇਰ ਲਵੇ ਦਿਸਿਆ ਨਾ ਤੈਨੂੰ ਆ ਕੱਸਾਂ 'ਚ ਹੱਥ ਪਾ ਕੇ ਘੜੀ ਪਰਲੇ ਪਾਸੇ, ਜੇ ਨਾ ਫੇਰ ਵੀ ਮੰਨੇ। ਇੱਕ ਵਾਰੀ ਮੌਕਾ ਜਿਹੜਾ ਨਾਲ ਆਉਣ ਦਾ ਇਹਨਾਂ ਦਾ ਫਰਜ਼ ਨਿਭਾ ਦਿਆ ਕਰਨਗੇ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਜਦ ਮੱਝ ਕੋਈ ਅੜਦੀ ਹੋ ਜਾਏ ਨਾ ਟੱਕਰੂ ਦਾ ਮੂੰਹ ਨਹੀਂ ਲਵਾਉਂਦੇ ਆ ਮਾੜਾ ਜਿਹਾ, ਉਹੀ ਕੰਮ ਕਰਨਾਗਾ। ਆਹ ਚੱਕਰ ਆ। ਤੇ ਸੱਤ ਸੌ ਪੈਂਤੀ ਬਲੈਕ ਮਾਬਾ ਆਓ ਕਰਾਂ ਭਾਈ, ਹੋ ਜਾ ਹੋ ਜਾ ਸੈਂਟਰ ਲੈ ਲਓ ਭਾਈ। ਸੱਤ ਸੌ ਪੈਂਤੀ ਬਲੈਕ ਮਾਬੇ ਦੀ ਗੱਲ ਆਪਾਂ ਦੇਖ ਰਹੇ ਸਾਹਮਣੇ ਗਰਾਊਂਡ ਦੇ ਵਿੱਚ। ਆਹ ਭਾਈ ਬਸ ਬਸ ਆ ਕਿਹੜਾ ਇੱਧਰ ਸਾਹਮਣੇ ਆ ਜਾ ਆ ਜਾ ਆ ਜਾ ਲੰਘ ਆ ਜਾ ਆ ਜਾ। ਸੱਪ ਵਾਂਗੂ ਫਕਾਰੇ ਨਾ ਮਾਰ, ਫਕਾਰੇ ਨਾ ਮਾਰ, ਬਹੁਤੇ ਫਕਾਰੇ ਨਹੀਂ ਹੁੰਦੇ,
ਅਠਾਰਾਂ ਜੀ, ਅਠਾਰਾਂ ਤੇਰਾਂ,
ਬਹੁਤੇ ਫਕਾਰੇ ਚੰਗੇ ਨਹੀਂ ਹੁੰਦੇ।
ਇਹ ਦੋਨੇ ਟਰੈਕਟਰ ਅੰਦਰ ਵਧਾਓ ਜੀ।
ਮੈਂ ਤਾਂ ਹੀ ਕਹਿਣਾ ਮੈਚ ਦਾ ਕਾੜਾ ਬਣ ਜਾਂਦਾ, ਬਹੁਤੇ ਫਕਾਰੇ ਚੰਗੇ ਨਹੀਂ ਹੁੰਦੇ।
ਨਹੀਂ ਹੁੰਦੇ।
ਆਓ ਆਪਾਂ ਦੇਖੀਏ ਦੂਜੇ ਪਾਸੇ।
ਅਠਾਰਾਂ ਤੇਰਾਂ, ਅਠਾਰਾਂ ਨੰਬਰ ਤੇ ਤੇਰਾਂ ਨੰਬਰ ਦੋਨੋਂ ਟਰੈਕਟਰ ਆ ਜੀ, ਜਲਦੀ ਕਰਾ। ਸੰਤਾਲੀ ਤੇ ਚੁਤਾਲੀ,
ਅਠਾਰਾਂ ਨੰਬਰ ਤੇ ਤੇਰਾਂ ਨੰਬਰ,
ਸੰਤਾਲੀ ਤੇ ਚੁਤਾਲੀ, ਉਸ ਤੋਂ ਬਾਅਦ ਅਗਲਾ ਰਾਉਂਡ ਕੱਢਾਂਗੇ।
ਅਠਾਰਾਂ ਨੰਬਰ ਤੇਰਾਂ ਨੰਬਰ,
ਆ ਆ ਬਲੈਕ ਬਾਬਾ,
ਮਲੈਕ ਬਾਬਾ, ਮਲੈਕ ਬਲੈਕ ਮਾਬਾ,
ਮੈਨੂੰ ਤਾਂ ਬਲੈਕ ਬਾਬਾ ਲੱਗਦਾ ਹੈ।
ਬਲੈਕ ਮਾਬੇ ਲਿਖਿਆ।
ਹਾਂ,
ਇਹ ਕਹਿੰਦੇ ਜੈਟ ਬਲੈਕ ਬਣਿਆ ਹੋਇਆ, ਸਾਹਮਣੇ ਦੇਖੀਏ।
ਆਏ ਆਏ,
ਹਾਂ ਉਧਰ ਗੱਗੀ ਰੋਕ ਲਾ। ਮੈਂ ਪਹਿਲੇ ਕਿਹਾ ਸੀ ਬਹੁਤੇ ਫਕਾਰੇ ਚੰਗੇ ਨਹੀਂ ਹੁੰਦੇ, ਬਹੁਤੇ ਫਕਾਰੇ ਬਹੁਤੇ ਹੰਕਾਰੇ ਚੰਗੇ ਨਹੀਂ ਹੁੰਦੇ। ਆਪਾਂ ਫਕਾਰਿਆਂ ਦੀ ਗੱਲ ਕਰ ਰਹੇ ਹਾਂ ਕਿਉਂਕਿ ਬਲੈਕ ਮਾਬਾ ਮੈਂ ਫਕਾਰੇ ਤਾਂ ਗੱਲ ਕੀਤੀ, ਗੱਲ ਦਿਲ ਤੇ ਨਾ ਲਾ ਲਿਓ ਕਦੇ, ਕਿਉਂਕਿ ਮੈਂ ਦੱਸ ਵੀ ਦਵਾਂ ਮਾੜਾ ਜਿਹਾ। ਬਲੈਕ ਮਾਬਾ ਲਿਖਿਆ, ਸੱਪ ਫਕਾਰੇ ਮਾਰਦਾ। ਮਾ ਬਲੈਕ ਮਾਬਾ ਨਾਂ ਦਾ ਇੱਕ ਸੱਪ ਹੈਗਾ ਭਾਈ, ਜਿਹਦਾ ਮੂੰਹ ਬਿਲਕੁਲ ਬਲੈਕ ਕਲਰ ਦਾ ਤੇ ਬਾਕੀ ਉਹ ਡੱਬੀਦਾਰ ਬਣ ਜਾਂਦਾ, ਕੱਲਾ ਮੂੰਹ ਅੰਦਰੋਂ ਵੀ ਬਾਹਰੋਂ ਵੀ। ਉਹਨਾਂ ਇਹਨਾਂ ਦਾ ਨਾਮ ਲਿਖਿਆ ਤਾਂ ਤਾਂ ਫਕਾਰਿਆਂ ਦੀ ਗੱਲ ਹੋਈ ਆ। ਕਿਤੇ ਬਾਅਦ ਦੇ ਵਿੱਚ ਤੂੰ ਮੈਨੂੰ ਕਹਿ ਦੇ ਹਲੇ ਤਾਂ ਨਿਆਣਾ ਜੀ ਮੁੰਡਾ, ਪਰ ਗੱਲ ਕਹਿ ਜਾਂਦਾ ਕਈ ਵਾਰੀ, ਕਹਿੰਦਾ ਬਹੁਤੇ ਹੰਕਾਰੇ ਕਿਉਂ ਗਏ ਆ, ਆਪਾਂ ਤੈਨੂੰ ਲਾ ਕੇ ਨਹੀਂ ਗੱਲ ਹੁੰਦੀ। ਇਹਦੇ ਵਿੱਚੋਂ ਮੈਚ ਬਈ
ਬਸ ਦੋ ਮੈਚ ਬਾਕੀ ਨੇ ਜੀ, ਉਸ ਤੋਂ ਬਾਅਦ ਅਗਲਾ ਰਾਉਂਡ ਕੱਢਾਂਗੇ ਆਪਾਂ।
ਦੋਵੇਂ ਮੈਚ ਨੇ।
ਅਠਾਰਾਂ ਤੇਰਾਂ ਜੀ, ਅਠਾਰਾਂ ਨੰਬਰ ਤੇ ਤੇਰਾਂ ਨੰਬਰ, ਸੰਤਾਲੀ ਤੇ ਚੁਤਾਲੀ, ਅਠਾਰਾਂ ਤੇ ਤੇਰਾਂ ਨੰਬਰ। ਇਹਨਾਂ ਨੂੰ ਰੈਡੀ ਕਰ ਦਿਓ ਜੀ ਕਰਾ ਜਲਦੀ। ਇਹ ਸੱਤ ਸੌ ਪੈਂਤੀ ਚਾਰ ਸਿਲੰਡਰ ਵੇਖ ਲਓ ਹੁਣ, ਦਸ ਵੀ ਵੇਖਦੇ ਹੋਣੇ ਵੀ ਟਰੈਕਟਰ ਕਿਹੜਾ ਇਹ ਸੱਤ ਸੌ ਪੈਂਤੀ ਚਾਰ ਸਿਲੰਡਰ ਬਣਾਇਆ ਹੋਇਆ ਹੈ। ਹਾਏ ਹਾਂ ਹਾਂ ਹਾਏ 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 ਆਓ ਆਓ ਮੁੰਡਿਆ, ਲਓ ਲੈ ਆ ਖਿੱਚ ਕੇ ਸੋਨਾਲੀਕਾ ਵਾਲਾ। ਹਾਂ ਲਓ ਜੀ, ਇੱਕ ਰਾਉਂਡ ਜਿੱਤ ਚੁੱਕੇ ਹੈ। ਅਠਾਰਾਂ ਤੇ ਤੇਰਾਂ, ਸੰਤਾਲੀ ਚੁਤਾਲੀ। ਉਸ ਤੋਂ ਬਾਅਦ ਅਗਲਾ ਰਾਉਂਡ ਜੋ ਡਰਾ ਸਾਡੇ ਵੀਰ ਕੱਢਣ ਜਾ ਰਹੇ ਨੇ। ਸਾਰੇ ਜੀ ਪਰ ਹੱਥ ਚ ਵਾਲਾ ਕੁਛ ਨਹੀਂ ਦੇਗਾ। ਹਾਂ ਬਸ ਆਪਦੇ ਲਈ ਰੱਖੋ, ਕੁਛ ਨਹੀਂ ਦੇ ਵਿੱਚ ਨਹੀਂ।
ਇਹ ਚ ਜੇਤੂ ਕਰ ਲਊਗਾ ਕਿ ਕਿੰਨਾ ਨੰਬਰ ਆ? ਤਿੰਨ ਨੰਬਰ ਆ, ਤਿੰਨ ਨੰਬਰ ਜੇਤੂ ਆ ਵੀਰੇ, ਵੀਰੇ ਤਿੰਨ ਨੰਬਰ ਜੇਤੂ ਆ। ਇਹ ਤੋਂ ਬਾਅਦ ਵੀਰੇ ਇੱਕ ਮੈਚ ਬਾਕੀ ਹੈ। ਤਿੰਨ ਨੰਬਰ ਬਾਈ। ਹਾਂ,
ਬਸ।
ਸੋਨਾਲੀਕਾ ਆਰ ਐਕਸ ਮੰਡੀਰ ਲਿਖੋ। ਅਗਲਾ ਆ ਜਾਓ ਬਈ।